ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਅੱਜ ਅਸੀਂ ਕਿਸਾਨੀ ਸੰਘਰਸ਼ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਤੇ ਵਿਚਾਰ ਕਰਦੇ ਹਾਂ ਕੁਝ ਅਹਿਮ ਗੱਲਾਂ ਤੇ। ਆਪਣੇ ਭਾਰਤ ਦੇਸ਼ ਵਿੱਚ ਕਿਸਾਨ ਨੀਤੀਆਂ ਨੂੰ ਲੈ ਕੇ ਸ਼ੁਰੂ ਤੋਂ ਹੀ ਅੰਦੋਲਨ ਹੁੰਦੇ ਆਏ ਹਨ। ਪਹਿਲਾਂ ਤੋਂ ਹੀ ਕਿਸਾਨ ਆਪਣੀਆਂ ਸਮੱਸਿਆਵਾਂ ਨੂੰ ਅੰਦੋਲਨਾਂ ਰਾਹੀਂ ਸਰਕਾਰ ਅੱਗੇ ਰੱਖਦੇ ਹਨ, ਪਰ ਇਸ ਵਾਰ ਦਾ ਕਿਸਾਨੀ ਅੰਦੋਲਨ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇਹ ਅੰਦੋਲਨ MSP ਦੀ ਗਾਰੰਟੀ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਕਿਸਾਨ ਰਾਸ਼ਟਰੀ ਰਾਜਧਾਨੀ ਵੱਲ ਮਾਰਚ ਕਰਦੇ ਹਨ, ਪਰ ਉਹਨਾਂ ਨੂੰ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਕਿਸਾਨਾਂ 'ਚ ਦਿੱਲੀ ਚੱਲੋ ਅੰਦੋਲਨ ਪ੍ਰਤੀ ਆਪਣੀਆਂ ਮੰਗਾਂ ਨੂੰ ਲੈ ਕੇ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਹੀ ਸਾਡੇ ਪੱਤਰਕਾਰ ਗਰਾਊਂਡ ਜ਼ੀਰੋ ਤੇ ਜਾ ਕੇ ਆਮ ਕਿਸਾਨਾਂ ਨਾਲ ਗੱਲਬਾਤ ਕਰਦੇ ਹਨ। ਆਓ ਦੇਖਦੇ ਹਾਂ ਹਰਜੀਤ ਭਾਟੀਆ ਤੇ ਪਰਮਜੀਤ ਪੰਮਾ ਦੀ ਵਿਸ਼ੇਸ਼ ਰਿਪੋਰਟ।
ਦੇਸ਼ ਭਰ ਦੇ ਵਿੱਚ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਅੰਦੋਲਨ ਚੱਲ ਰਿਹਾ ਹੈ। ਸ਼ੰਭੂ ਬਾਰਡਰ ਤੇ ਇਸ ਸਮੇਂ ਜੋ ਕਿ ਆਪਾਂ ਦੇਖਿਆ ਹੈ ਕਿ ਬਹੁਤ ਵੱਡਾ ਮਾਹੌਲ ਗਰਮਾਇਆ ਪਿਆ ਹੈ ਕਿਸਾਨਾਂ ਨੂੰ ਲੈ ਕੇ, MSP ਨੂੰ ਲੈ ਕੇ। ਇਸ ਸਮੇਂ ਅਸੀਂ ਹੈਗੇ ਆ ਖੰਨਾ ਸ਼ਹਿਰ ਦੇ ਇੱਕ ਪਿੰਡ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਤੁਹਾਡੀ ਕਿਸਾਨਾਂ ਨਾਲ ਗੱਲਬਾਤ ਕਰਾਉਣਾ ਚਾਹਾਂਗੇ, ਕੀ ਕਿਸਾਨਾਂ ਦੀ ਮੰਗ ਹੈ ਤੇ ਕੀ ਕਹਿਣਾ ਚਾਹਣਗੇ। ਆਓ, ਸਾਡੇ ਨਾਲ ਕਿਸਾਨ ਭਰਾ ਜੁੜੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਕਮਲਜੀਤ ਸਿੰਘ ਹੈ ਜੀ।
ਹਾਂ ਸਰ ਕਮਲਜੀਤ ਸਿੰਘ ਜੀ, ਜੋ MSP ਬਾਰੇ ਜੋ ਇਸ ਟਾਈਮ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ, ਦੱਸੋ।
ਦੇਖੋ, ਅੰਦੋਲਨ ਚੱਲ ਰਿਹਾ ਜੀ, ਉਹ ਜਾਇਜ਼ ਹੀ ਮੰਗਾਂ ਨੇ। ਜੋ ਪਹਿਲਾਂ ਗਵਰਨਮੈਂਟ ਨੇ ਉਹਨਾਂ ਨੂੰ ਕਹਿ ਕੇ ਭੇਜੇ ਆ, ਉਹੀ ਕਹਿ ਰਹੇ ਨੇ ਵੀ ਸਾਡੀਆਂ ਮੰਗਾਂ ਉਹ ਪੂਰੀਆਂ ਕਰੋ। ਜੋ ਵੀ MSP ਦਾ ਕਾਨੂੰਨ ਦਾ ਹੋਰ ਆ ਸਾਰਾ ਵੀ ਉਹ ਗੱਲਾਂ ਨੂੰ ਗਵਰਨਮੈਂਟ ਉਹਨਾਂ ਨੂੰ ਮਤਲਬ ਲਾਗੂ ਕਰੇ। ਤੇ ਬਾਕੀ ਕੁਝ ਜਿੱਦਾਂ ਆਪਣੇ UP 'ਚ ਨੇ ਕਿਸਾਨ, ਉਹਨਾਂ ਨਾਲ ਦੇਖੋ ਜਦੋਂ ਜ਼ਬਰਦਸਤੀ ਹੋਈ ਕਿੱਦਾਂ ਮਾਰੇ ਗਏ ਗੱਡੀਆਂ ਚੜ੍ਹਾ ਕੇ, ਉਹਨਾਂ ਦਾ ਇਨਸਾਫ ਮਿਲੇ। ਜਿਹੜੀਆਂ ਜਾਇਜ਼ ਮੰਗਾਂ ਨੇ ਗਵਰਨਮੈਂਟ ਨੂੰ ਇਹ ਕਰਨਾ ਵੀ ਚਾਹੀਦਾ ਜੀ।
ਜਾਇਜ਼ ਮੰਗਾਂ ਤੁਸੀਂ ਕੀ ਕੀ ਕਹਿਣਾ ਚਾਹੁੰਦੇ? ਇੱਕ ਤਾਂ MSP ਹੋ ਗਈ ਕਿਸਾਨਾਂ ਦੀ, ਹੋਰ ਕੀ ਮੰਗ ਹੈ ਜਿਹੜੀ ਤੁਸੀਂ ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਹੋਰ ਦੇਖੋ, ਜਿਹੜਾ ਵੀ ਰਿਟਨ 'ਚ ਇਹਨਾਂ ਨੇ ਐਗਰੀਮੈਂਟ ਗਵਰਨਮੈਂਟ ਨੇ ਕਰਿਆ, ਉਹਨਾਂ ਨੂੰ ਸਾਰਾ ਪਤਾ ਉਹਦੇ ਵਿੱਚ ਕੀ ਕੀ ਆ ਨਾ। ਤੇ ਇਹ ਤਾਂ ਹੁਣ ਉਹ ਦੱਸ ਸਕਦੇ ਨੇ ਆਪਣੀ ਸਾਰੀ ਗੱਲਬਾਤ ਵੀ ਕਿ ਕਿਉਂ ਨਹੀਂ ਕਰ ਰਹੇ, ਕਿ ਡਿਲੇ ਕਰ ਰਹੇ ਨੇ, ਇੰਨਾ ਟਾਈਮ ਕੱਢਤਾ ਹਨਾ।
ਤੁਹਾਡੇ ਹਿਸਾਬ ਨਾਲ ਯਾਨੀ ਕਿ ਸਰਕਾਰ ਜਿਹੜੀ ਹੈ ਮੰਗਾਂ ਨਹੀਂ ਮੰਨਦੀ ਪਈ ਹਜੇ ਵੀ?
ਤਾਂ ਹੀ ਫਿਰ ਹੁਣ ਕਿਸਾਨ ਸਾਰੇ ਫਿਰ ਦੁਬਾਰਾ ਇਹ ਚੀਜ਼ ਨੂੰ ਵੀ ਉਹ MSP ਦਾ ਕਿਹਾ ਸੀ, ਉਹ ਰਿਟਨ 'ਚ ਉਹਨਾਂ ਨੂੰ ਲਾਗੂ ਕਰ ਦੇਣਾ ਚਾਹੀਦਾ ਵੀ ਜਿੱਦਾਂ ਪਹਿਲਾਂ ਚੱਲ ਰਿਹਾ ਉਦਾਂ ਹੀ ਇੱਧਰ ਪੰਜਾਬ 'ਚ ਰਹੂ ਸਾਰਾ ਸਿਸਟਮ।
ਤੇ ਤੁਸੀਂ ਸੁਣਿਆ ਕਿ ਸਾਨੂੰ ਦੱਸਿਆ ਇੱਕ ਕਿਸਾਨ ਨੇ ਵੀ ਸਾਨੂੰ ਜਿਹੜੀ ਮੰਗਾਂ ਸਾਡੀ ਵਾਜਬ ਮੰਗਾਂ ਨੇ, ਸਾਨੂੰ ਸਰਕਾਰ ਨੇ ਭਰੋਸਾ ਵੀ ਦਿੱਤਾ ਵੀ ਇਹਨਾਂ ਮੰਗਾਂ ਨੂੰ ਪੂਰੇ ਕਰਨੇ। ਆਓ, ਸਾਡੇ ਨਾਲ ਹੋਰ ਵੀ ਜੁੜੇ ਨੇ ਕਿਸਾਨ ਭਰਾ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਹਾਂ। ਕੀ ਕਹਿਣਾ ਚਾਹੋਗੇ ਜੀ?
ਤੇ ਇਹੀ ਕਹਿੰਦੇ ਆ ਜੀ, ਸਾਰਿਆਂ ਨੂੰ ਪਹਿਲਾ ਹੱਕ ਹੈ ਜਿਹੜਾ ਸਾਡਾ, ਸਾਡੇ ਦੇਸ਼ ਦੀ ਰਾਜਧਾਨੀ ਹੈ ਦਿੱਲੀ, ਸਾਨੂੰ ਉੱਥੇ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ? ਕਿਉਂ ਇੰਨਾ ਤਸ਼ੱਦਦ ਕੀਤਾ ਜਾ? ਇਹਨਾਂ ਦਾ ਕਦੇ ਪਾਕਿਸਤਾਨ ਨੇ ਤਸ਼ੱਦਦ ਨਹੀਂ ਕੀਤਾ ਸਾਡੇ ਤੇ ਜਿੰਨਾ ਇਹ ਕਰ ਰਹੇ ਨੇ। ਅਸੀਂ ਇੰਡੀਆ ਦੇ ਨਾਗਰਿਕ ਹਾਂ, ਕੋਈ ਸਾਡੇ ਕੋਲ ਕੋਈ ਹਥਿਆਰ ਨਹੀਂ, ਸਾਡਾ ਇੱਕ ਟਰੈਕਟਰ ਹੈ। ਇੱਕ ਟਰੈਕਟਰ ਕਿਉਂ ਚੁੱਭਦਾ ਇਹਨਾਂ ਨੂੰ? ਉਹ ਨਾ ਨਾ ਕਰਨ, ਸਾਨੂੰ ਜਾਣ ਦੇਣ ਦਿੱਲੀ, ਉਸ ਤੋਂ ਬਾਅਦ ਸਾਡੀਆਂ ਮੰਗਾਂ ਸੁਣਨ। ਜੇ ਅਸੀਂ ਆਪਣੀ ਰਾਜਧਾਨੀ ਜਾ ਰਹੇ ਹਾਂ, ਜਾਂ ਫਿਰ ਸਾਨੂੰ ਪਾਸਪੋਰਟ ਕਰ ਦੇਣ ਵੀ ਇੰਡੀਆ ਦਾ, ਤੁਸੀਂ ਇੰਡੀਆ ਦਾ ਪੰਜਾਬ ਹਿੱਸਾ ਨਹੀਂ ਹੈਗਾ, ਤੁਸੀਂ ਤਾਂ ਪਾਸਪੋਰਟ ਤੇ ਮੋਹਰ ਲਵਾ ਕੇ ਤਾਂ ਆਏਂਗੇ, ਵੀਜ਼ਾ ਦੇ ਦਿਆ ਕਰਨਗੇ, ਅਸੀਂ ਚਲੇ ਜਾਇਆ ਕਰਾਂਗੇ। ਇਹੀ ਹੋ ਸਕਦਾ, ਹੁਣ ਹੋਰ ਕੀ ਹੈ ਇਹਦਾ? ਹੁਣ ਆਹੀ ਕੁਝ ਹੋਇਆ, ਇੰਨਾ ਬੈਰੀਕੇਡਿੰਗ, ਬਾਰਡਰ ਦੇ ਹਾਲਾਤ ਨੇ ਉੱਥੇ। ਜਿਹੜੀ ਪਾਕਿਸਤਾਨ ਨਾਲ ਆਪਣੀ ਹੱਦ ਹੈ, ਤੁਸੀਂ ਵੀ ਦੇਖੀ ਹੋਊਗੀ, ਉੱਥੇ ਸਿਰਫ ਇੱਕ ਕੰਡੇ ਵਾਲੀ ਤਾਰ ਲੱਗੀ ਹੋਈ ਹੈ। ਇੱਥੇ ਇਹਨਾਂ ਨੇ ਉਹ ਕੋਈ ਚੀਜ਼ ਨਹੀਂ ਛੱਡੀ ਜਿਹੜੀ ਨਹੀਂ ਖੜਾਈ ਹੋਈ ਉੱਥੇ। ਤੇ ਉਧਰੋਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਆਹ 303 ਦੇ ਫਾਇਰ ਹੋ ਰਹੇ ਨੇ, 12 ਬੋਰ ਦੇ ਫਾਇਰ ਹੋ ਰਹੇ। ਅੱਜ ਸ਼ੁਭਕਰਨ ਮੁੰਡਾ ਮਰਿਆ, ਉਹਦੇ ਮੱਥੇ ਦੇ ਵਿੱਚ ਪੱਕੀ ਬੰਦੂਕ ਦੀ ਗੋਲੀ ਲੱਗੀ ਆ, ਉਹ ਕਿਹਨੇ ਚਲਾਈ ਹੈ? ਉਹਦਾ ਕੋਈ ਜਵਾਬ ਦੇ ਸਕਦਾ ਕੋਈ? ਗੌਰਮੈਂਟ ਉਹਦਾ ਜਵਾਬ ਦੇਵੇ ਸਾਨੂੰ ਵੀ ਇਹ ਕਿਉਂ ਮਾਰਿਆ ਮੁੰਡਾ, ਉਹਨੇ ਕੀ ਕਰਤਾ ਹੁੰਦਾ? ਗਿੱਲੀ ਬੋਰੀ ਲੈ ਕੇ ਜਾ ਕੇ ਗਿਆ ਸੀ, ਗਿੱਲੀ ਬੋਰੀ 'ਚ ਕਿਹੜਾ ਅਸਲਾ ਸੀ ਉਹਦੇ ਕੋਲ? ਉਹ ਆਪਣੇ ਬਚਾਓ ਦੇ ਲਈ ਗਿੱਲੀ ਬੋਰੀ ਜੋ ਅਥਰੂ ਗੈਸ ਦਾ ਗੋਲਾ ਉਹਦੇ ਉੱਪਰ ਸਿੱਟਦੇ ਸੀ, ਉਹਦੇ ਗੋਲੀ ਮਾਰੀ ਆ ਵਿਚਾਰੇ ਦੇ। ਹੋਰ ਵੀ ਕਿਸਾਨਾਂ ਨੂੰ, ਬਜ਼ੁਰਗਾਂ ਨੂੰ ਟਰਾਲੀਆਂ 'ਚ ਬੈਠਿਆਂ ਨੂੰ ਚੱਕ ਕੇ ਲੈ ਗਏ ਨੇ।
ਦੇਖੋ, ਸ਼ੁਭਕਰਨ ਦੀ ਮੌਤ ਹੋਈ ਹੈ, ਬਹੁਤ ਦੁਖਦਾਈ ਘਟਨਾ ਹੈ, ਨਹੀਂ ਸੀ ਹੋਣੀ ਚਾਹੀਦੀ, ਪਰ ਸਰਕਾਰ ਨੇ ਵੀ ਉਹਦੇ ਲਈ 1 ਕਰੋੜ ਰੁਪਏ ਦਾ ਅਨਾਉਂਸ ਕੀਤਾ ਹੈ ਤੇ ਉਹਦੀ ਭੈਣ ਨੂੰ ਵੀ ਨੌਕਰੀ ਦੇਣ ਦਾ ਕੀਤਾ ਹੈ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਸਰਕਾਰ ਨੇ ਜੋ ਕੀਤਾ ਚਲੋ ਵਧੀਆ ਕੀਤਾ, ਪਰ ਉਹਨਾਂ ਦਾ ਪੁੱਤ ਤਾਂ ਨਹੀਂ ਵਾਪਸ ਆਉਣਾ। 1 ਕਰੋੜ ਰੁਪਈਏ ਨਾਲ ਮਾਂ ਨੂੰ ਪੁੱਤ ਨਹੀਂ ਮਿਲਣਾ, ਦਾਦੀ ਨੂੰ ਉਹਦਾ ਬੁਢਾਪੇ ਦਾ ਸਹਾਰਾ ਨਹੀਂ ਮਿਲਣਾ, ਇੰਨੀਆਂ ਇੰਨੀਆਂ ਮੁਸ਼ਕਲਾਂ ਨੇ, ਭੈਣਾਂ ਨੂੰ ਭਾਈ ਨਹੀਂ ਮਿਲਣਾ। ਜੇ ਗੌਰਮੈਂਟ ਉਹੀ ਪਹਿਲਾਂ ਹੀ ਸੋਚ ਲਵੇ ਵੀ ਇਹ ਕੰਮ ਉੱਥੇ ਨਾ ਹੋਣ, ਰੋਕਣ ਦੇ ਤਰੀਕੇ ਹੋਰ ਵੀ ਬਹੁਤ ਨੇ, ਸਮਝਾਉਣ ਦੇ ਤਰੀਕੇ ਹੋਰ ਵੀ ਬਹੁਤ, ਕਿਤੇ ਗੋਲੀ ਉਹ ਇਲਾਜ ਤਾਂ ਨਹੀਂ ਹੈਗੀ। ਆਪਣੇ ਹੀ ਸਾਨੂੰ ਆਪਣੇ ਹੀ ਮਾਰਨ ਲੱਗ ਗਏ।
ਨਹੀਂ, ਹਾਈ ਕੋਰਟ ਦੀ ਵੀ ਹਦਾਇਤਾਂ ਆਈਆਂ ਨੇ ਵੀ ਕਿਸਾਨ ਅੰਦੋਲਨ ਕਰ ਸਕਦੇ ਨੇ, ਪਰ ਟਰੈਕਟਰ ਟਰਾਲੀਆਂ ਦਾ ਜ਼ਰੂਰ ਉਹਨਾਂ ਨੇ ਮਨਾ ਕੀਤਾ ਹੈ, ਤੇ ਇਸ ਬਾਰੇ ਛੋਟੀ ਜਿਹੀ ਗੱਲ ਦੱਸੋ ਕੀ
ਨਹੀਂ, ਜਿਹੜਾ ਇੱਕ ਟਰੈਕਟਰ ਹੈ ਨਾ, ਟਰੈਕਟਰ ਇੱਕ ਮਸ਼ੀਨਰੀ ਨਹੀਂ ਹੈਗੀ ਕਿਸਾਨ ਦੇ ਲਈ, ਉਹ ਕਿਸਾਨ ਦਾ ਪੁੱਤਰ ਹੈ, ਕਿਸਾਨ ਦਾ ਭਾਈ ਹੈ, ਕਿਸੇ ਦਾ ਪਿਤਾ ਵੀ ਹੈ, ਕੋਈ ਛੋਟਾ ਕਿਸਾਨ ਆ ਉਹਦਾ ਪਿਓ ਵੀ ਹੈ। ਟਰੈਕਟਰ ਹਰੇਕ ਦੁੱਖ ਸੁੱਖ 'ਚ ਖੜਨੇ ਵਾਲਾ ਹੈ ਕਿਸਾਨ ਦੇ ਨਾਲ। ਕੋਈ ਇਹ ਨਹੀਂ ਹੈਗਾ ਕਿ ਟਰੈਕਟਰ ਦੇ ਨਾਲ ਤਾਂ ਇਹ ਹੋਣੀ ਨਹੀਂ ਚਾਹੀਦੀ ਕੋਈ ਐਦਾਂ ਦੀ ਗੱਲ। ਪਹਿਲਾਂ ਇੱਕ ਸਾਲ ਉੱਥੇ ਰੋਡਾਂ ਦੇ ਟਰੈਕਟਰ ਖੜੇ ਨੇ, ਟਰੈਕਟਰ ਨੇ ਕਿਹਦਾ ਕੀ ਨੁਕਸਾਨ ਕੀਤਾ ਉੱਥੇ? ਇੱਕ ਵਾਰੀ ਗੌਰਮੈਂਟ ਇਹ ਤਾਂ ਦੱਸ ਦੇਵੇ ਵੀ ਟਰੈਕਟਰ ਦੀ ਵਜ੍ਹਾ ਨਾਲ ਸਾਡਾ ਆਹ ਨੁਕਸਾਨ ਹੋ ਗਿਆ। ਟਰੈਕਟਰ ਤਾਂ ਇੱਕ ਇਹ ਸਵਾਰੀ ਹੈ ਸਾਡੀ ਹੁਣ।
ਤੇ ਹੁਣ ਕੀ ਚਾਹੁੰਦੇ ਹੋ ਸਰਕਾਰ ਤੋਂ, ਕੀ ਮੰਗ ਰੱਖਦੇ ਹੋ ਤੁਸੀਂ?
ਸਰਕਾਰ ਤੋਂ ਮੰਗ ਇਹੀ ਆ, ਜੋ ਸਾਡੇ ਆਗੂ ਤੋਂ ਮੰਗਾਂ ਮੰਗ ਰਹੇ ਨੇ, ਜੋ ਮੋਦੀ ਸਾਹਿਬ ਨੇ ਪਹਿਲਾਂ ਮੰਨੇ ਹੋਏ ਨੇ। ਪਹਿਲਾਂ ਉਹ ਰਿਟਨ ਦੇ ਵਿੱਚ ਉਹਨਾਂ ਨੇ ਇੱਕ ਰਿਟਨ 'ਚ ਨਹੀਂ ਦਿੱਤਾ, ਮੰਨੇ ਹੋਏ ਨੇ, ਉਹਨਾਂ ਨੇ ਕਾਨੂੰਨ ਰੱਦ ਕੀਤੇ ਨੇ। ਕਾਨੂੰਨ ਰੱਦ ਤਾਂ ਚਲੋ ਕਰਤੇ, ਉਹ ਨਾਲ ਜੋ ਮੰਨੇ ਸੀ ਅਸੀਂ MSP ਦਾ ਗਰੰਟੀ ਕਾਨੂੰਨ ਲਿਆਵਾਂਗੇ, ਇੱਕ MSP ਦੀ ਗਰੰਟੀ ਦੇ ਲਈ ਕਾਨੂੰਨ ਲਿਆਵਾਂਗੇ, ਉਹ ਕਾਨੂੰਨ ਨਹੀਂ ਲਿਆ ਰਹੇ। ਬਾਕੀ ਦੀਆਂ ਮੰਗਾਂ ਤਾਂ ਬਹੁਤ ਛੋਟੀਆਂ ਮੰਗਾਂ ਨੇ ਕਿ ਸਰਕਾਰ ਦੇ ਨਹੀਂ ਮੰਨ ਲਏ, ਸਾਨੂੰ ਬੜੀ ਮੰਗ ਤਾਂ MSP ਦੀ ਹੈ।
ਸੋ ਤੁਸੀਂ ਸੁਣਿਆ, ਸ਼ਾਂਤਮਈ ਤਰੀਕੇ ਨਾਲ ਸਰਕਾਰ ਤੋਂ ਮੰਗ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਭਾਰਤ ਦੇਸ਼ ਦੇ ਅੰਗ ਦੇ ਵਿੱਚ ਹਾਂ ਅਸੀਂ ਤੇ ਉਹਦੇ ਸੰਵਿਧਾਨ ਦੇ ਵਿੱਚ ਵੀ ਹਾਂ। ਸ਼ਾਂਤਮਈ ਤਰੀਕੇ ਨਾਲ ਸਾਡੀਆਂ ਜੋ ਮੰਗਾਂ, ਜੋ ਮੋਦੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕੀਤਾ ਜਾਏ। ਹਰਜੀਤ ਸਿੰਘ ਭਾਟੀਆ ਨਾਲ ਪਰਮਜੀਤ ਸਿੰਘ ਪੰਮਾ।